ਖੰਨਾ ਵਿੱਚ ਉੱਘੇ ਪੰਜਾਬੀ ਗਾਇਕ ਗੁਰਦਾਸ ਮਾਨ ਦੀਆਂ ਅੱਖਾਂ 'ਚੋਂ ਹੰਝੂ ਵਗ ਰਹੇ ਸਨ, ਜਦੋਂ ਮਕਬੂਲ ਗਾਇਕ ਲਾਭ ਜੰਜੂਆ ਦੇ ਅੰਤਮ ਸੰਸਕਾਰ ਦਾ ਵੇਲਾ ਆਇਆ। ਜੋ ਵੀ ਲਾਭ ਜੰਜੂਆ ਨਾਲ ਜੁੜਾ ਰਿਹਾ, ਉਹ ਇੱਕਦਮ ਆਏ ਇਸ ਖਬਰ ਤੇ ਵਿਸ਼ਵਾਸ ਨਹੀਂ ਕਰ ਪਾ ਰਿਹਾ ਸੀ। ਹਜ਼ਾਰਾਂ ਨਮ ਅੱਖਾਂ ਨੇ ਜੰਜੂਆ ਨੂੰ ਆਖਰੀ ਵਿਦਾਈ ਦਿੱਤੀ। ਮਰਹੂਮ ਗਾਇਕ ਦੇ ਪਰਿਵਾਰ ਨੂੰ ਗੁਰਦਾਸ ਮਾਨ ਸੰਭਾਲਦੇ ਨਜ਼ਰ ਆਏ। ਲੋਕਾਂ ਦੇ ਅਜ਼ੀਜ਼ ਲਾਭ ਜੰਜੂਆ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ। ਸਤਵੰਜਾ ਸਾਲਾਂ ਦੇ ਲਾਭ ਜੰਜੂਆ ਦੀ ਵੀਰਵਾਰ ਨੂੰ ਮੁੰਬਈ ਦੇ ਗੋਰੇਗਾਂਵ ਸਥਿਤ ਫਲੈਟ 'ਚੋਂ ਲਾਸ਼ ਮਿਲੀ ਸੀ। ਉਹ ਸ਼ੂਗਰ ਦੇ ਮਰੀਜ਼ ਸਨ। ਉਹਨਾਂ ਦੀ ਮੌਤ ਹਾਰਟ ਅਟੈਕ ਨਾਲ ਹੋਈ ਸੀ। ਜੰਜੂਆ ਆਪਣੇ ਪਿੱਛੇ ਆਪਣੀ ਪਤਨੀ ਅਤੇ ਆਪਣੇ ਅੱਠ ਸਾਲ ਦੇ ਪੁੱਤਰ ਨੂੰ ਛੱਡ ਗਏ।
ਇਹ ਮਕਾਨ ਮਾਲਕ ਆ ਗਏ ਸੀਗੇ, ਚਾਬੀ ਖੋਲੀ, ਫਿਰ ਅੰਦਰ ਪੁਲਿਸ ਵਾਲੇ ਫਿਰ ਅਹ, ਥਾਣੇ ਚ ਲੈ ਉੱਥੇ ਲੈ ਕੇ ਗਏ ਹਸਪੀਟਲ।
ਜਿਹੜਾ ਪੋਸਟਮਾਰਟਮ ਹੋਇਆ, ਕੀ ਹਾਰਟ ਅਟੈਕ ਹੋਇਆ, ਕੀ ਹੋਇਆ?
ਬਸ ਮੈਂ ਹੋਰ ਨਹੀਂ ਕੁਝ ਕਹਿ ਸਕਦੀ।
ਹਾਰਟ ਅਟੈਕ ਹੋਇਆ?
ਮੈਂ ਵੀ ਸੌਵਾਂ ਹਿੱਸਾ ਵੀ ਨਹੀਂ ਬਾਪ ਹੈ।
ਇੱਕ ਵਧੀਆ ਮਿਲਣਸਾਰ ਇਨਸਾਨ ਸੀਗਾ, ਪਿਆਰ ਕਰਦਾ ਲੋਕਾਂ ਵਿੱਚ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਔਰ ਕੁੜੀਆਂ ਨੂੰ ਕੱਲ੍ਹ ਟੀਕੇ ਲਾ ਲਾ ਪਾਉਂਦੇ ਅਮਰੀਕਾ ਤੋਂ ਆਈਆਂ, ਇੱਕ ਛੋਟੀ ਆ ਤੇ ਇੱਕ ਬੜੀ ਆ।
ਜੰਜੂਆ ਦੇ ਪਰਿਵਾਰ ਦੇ ਇਸ ਦੁੱਖ ਦੀ ਘੜੀ ਵਿੱਚ ਪੰਜਾਬੀ ਸੰਗੀਤ ਜਗਤ ਦੀਆਂ ਨਾਮੀ ਹਸਤੀਆਂ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ, ਜਿਨ੍ਹਾਂ ਵਿੱਚ ਸੁਰਿੰਦਰ ਛਿੰਦਾ, ਗੁਰਦਾਸ ਮਾਨ, ਦਵਿੰਦਰ ਖੰਨੇਵਾਲਾ ਮੁੱਖ ਸਨ। ਇਸ ਤੋਂ ਇਲਾਵਾ ਲਾਭ ਜੰਜੂਆ ਦੇ ਹਜ਼ਾਰਾਂ ਦੀ ਗਿਣਤੀ ਵਿੱਚ ਪ੍ਰਸ਼ੰਸਕਾਂ ਨੇ ਵੀ ਉਹਨਾਂ ਨੂੰ ਆਖਰੀ ਸਲਾਮ ਕੀਤਾ।
ਬੈਠਾ ਸੀ, ਮੈਂ ਰਿਆਜ਼ ਹੀ ਕਰ ਰਿਹਾ ਸੀ ਤੇ ਜਦੋਂ ਜੈਦੇਵ ਤੇ ਲਾਭ ਜੰਜੂਆ ਦੋਨੋਂ ਘਰੇ ਪਹੁੰਚੇ, ਜਦੋਂ ਜਾਣ ਲੱਗੇ ਮੈਂ ਕਿਹਾ ਲਾਭ ਤੈਨੂੰ ਇੱਕ ਗੀਤ ਦੇਣਾ ਸੀ। ਉਹ ਰਸਤੇ ਵਿੱਚ ਸਕੀਮਾਂ ਬਣਾਉਂਦੇ ਆ ਰਹੇ ਸੀ ਵੀ ਯਾਰ ਗੁਰਦਾਸ ਤੋਂ ਇੱਕ ਗੀਤ ਲੈਣਾ। ਮੈਂ ਉਹਨਾਂ ਨੂੰ ਅੱਜ ਉਹਨੇ ਕਿਹਾ ਨਹੀਂ ਸੀਗਾ, ਮੈਂ ਉਹਨਾਂ ਨੂੰ ਕਿਹਾ ਲਾਭ ਤੈਨੂੰ ਇੱਕ ਗੀਤ ਦੇਣਾ। ਮੈਂ ਗੀਤ ਦਿੱਤਾ, ਬੜਾ ਖੁਸ਼ ਹੋਇਆ। ਕਹਿੰਦਾ ਅਸੀਂ ਰਸਤੇ 'ਚ ਗੱਲਾਂ ਕਰਦੇ ਆ ਰਹੇ ਸੀ ਮੈਂ ਤੇ ਜੈਦੇਵ, ਕਹਿੰਦਾ ਯਾਰ ਗੁਰਦਾਸ ਤੋਂ ਇੱਕ ਗੀਤ ਲੈਣਾ। ਸੋ ਗੀਤ ਅਜੇ ਗਾਉਣ ਦਾ ਹੁਕਮ ਨਹੀਂ ਮਿਲਿਆ ਉਹਨੂੰ। ਸੋ ਰੱਬ ਦੀਆਂ ਰੱਬ ਜਾਣੇ।
ਸਾਡੀ ਫੋਕ ਗਾਇਕੀ ਦੀ ਜੋ ਇੰਡਸਟਰੀ ਹੈ, ਉਹਦੇ ਚੋਂ ਇਹੋ ਜਿਹਾ ਫਨਕਾਰ ਚਲੇ ਜਾਵੇ, ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ। ਸੋ ਅਸੀਂ ਇਹੀ ਦੁਆ ਕਰਦੇ ਹਾਂ ਕਿ ਹੇ ਮਾਲਕ, ਇਹੋ ਜਿਹੇ ਭਗਤ ਰੱਬ ਰੂਪ ਇਨਸਾਨ ਨੂੰ ਆਪਣੇ ਚਰਨਾਂ 'ਚ ਵਾਸਾ ਦੇਈਂ।
ਪੰਜਾਬੀ ਗਾਇਕੀ 'ਚ ਨਾਮ ਖੱਟ ਚੁੱਕੇ ਜੰਜੂਆ ਬਾਲੀਵੁੱਡ ਵਿੱਚ ਵੀ ਖਾਸ ਕਰਕੇ ਅਕਸ਼ੇ ਕੁਮਾਰ ਦੀਆਂ ਫਿਲਮਾਂ ਵਿੱਚ ਗਾਣੇ ਗਾਏ ਨੇ। ਉਹਨਾਂ ਦੇ ਗਾਣੇ ਪੂਰਾ ਹਿੰਦੁਸਤਾਨ ਗੁੰਗੁਣਾਉਂਦਾ ਹੈ।